ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਆਪਾਂ ਵੱਡੀ ਖਬਰ ਦਾ ਰੁਖ ਕਰਦੇ ਹਾਂ, ਸੁਣਾਉਂਦੇ ਹਾਂ ਤੁਹਾਨੂੰ ਕਿ ਕੀ ਆ ਉਹ ਵੱਡੀ ਖਬਰ ਆ। ਤੁਸੀਂ ਬਣੇ ਰਹੋ ਇਸ ਵੀਡੀਓ ਦੇ ਨਾਲ, ਤੁਹਾਨੂੰ ਵੱਡੀ ਖਬਰ ਦਾ ਰੁਖ ਕਰਦੇ ਹਾਂ। ਬਹੁਤ ਜਿਹੜਾ ਵੱਡਾ ਹੈਰਾਨੀਜਨਕ ਖੁਲਾਸਾ ਗਾ ਇਹ ਕਹਿ ਦਈਏ ਆਪਾਂ। ਇੱਕ ਆਪਾਂ ਨਾ ਛੋਟੇ ਹੁੰਦੇ ਜਿਹੜੇ ਪਿੰਡਾਂ ਦੇ ਵਿੱਚ ਅੱਜ ਵੀ ਕਈ ਵਾਰੀ ਕਹਾਵਤ ਇਹ ਸੁਣਦੇ ਹੁੰਦੇ ਸੀ ਕਿ ਮੌਤ ਦਾ ਤੇ ਲਾਈਟ ਦਾ ਕੋਈ ਪਤਾ ਨਹੀਂ ਕਦੋਂ ਵਗ ਜੇ, ਤੇ ਨਾ ਹੀ ਮੌਤ ਦਾ ਪਤਾ ਕਿ ਕਦੋਂ ਬੰਦਾ ਮਰ ਜੇ, ਤੇ ਨਾ ਹੀ ਲਾਈਟ ਦਾ ਪਤਾ ਤੇ ਕਦੋਂ ਵਗ ਜੇ ਤੇ ਕਦੋਂ ਆ ਜੇ। ਇੱਕ ਉਦਾਹਰਨ ਦਿੱਤੀ ਜਾਂਦੀ ਸੀ ਪਿੰਡਾਂ ਦੇ ਬਜ਼ੁਰਗਾਂ ਤੋਂ ਸੁਣਦੇ ਹੁੰਦੇ, ਉਸ ਤੋਂ ਬਾਅਦ ਪ੍ਰਚਲਿਤ ਹੋਈ ਆ ਇਹ ਜਿਹੜੀ ਸੱਚੀ ਵੀ ਹੈਗੀ ਆ, ਅੱਜ ਵੀ ਸੱਚ ਆ ਕਿ ਲਾਈਟ ਹੁਣ ਹੈਗੀ ਆ, ਸਕਿੰਟ ਦਾ ਪਤਾ ਨਹੀਂ ਕਿ ਕਿਹੜੇ ਵੇਲੇ ਚਲੀ ਗਈ। ਇਹ ਹਾਲ ਬੰਦੇ ਦਾ ਗਾ। ਪਰ ਤੁਹਾਨੂੰ ਇਸ ਦੇ ਹਾਲ ਦੇ ਨਾਲ, ਇਸ ਉਦਾਹਰਨ ਦੇ ਨਾਲ ਇੱਕ ਉਦਾਹਰਨ ਹੋਰ ਜੁੜਦੀ ਆ। ਹੁਣ ਇਹੀ ਹਾਲ ਲੀਡਰਾਂ ਦਾ। ਹੁਣ ਤਿੰਨ ਹੋ ਗਏ, ਮੌਤ, ਲਾਈਟ ਤੇ ਲੀਡਰ। ਨਾ ਕੋਈ ਲੀਡਰਾਂ ਦਾ ਪਤਾ ਗਾ ਕਿ ਅੱਜ ਇੱਥੇ ਆ, ਸਵੇਰੇ ਦੂਜੀ ਪਾਰਟੀ 'ਚ ਆ, ਦੂਜੀ ਪਾਰਟੀ 'ਚ ਗਿਆ, ਘੰਟਾ ਹੁੰਦਾ ਸਰੋਪਾ ਪਵਾਏ ਨੂੰ ਫੇਰ ਵਾਪਸ ਭੱਜਿਆ ਆਉਂਦਾ। ਜਿਸ ਤਰ੍ਹਾਂ ਅਕਾਲੀ ਦਲ ਦੀ ਇੱਕ ਬੀਬਾ ਨੇ ਭਗਵੰਤ ਮਾਨ ਤੋਂ, ਮੁੱਖ ਮੰਤਰੀ ਤੋਂ ਸਰੋਪਾ ਪਵਾਇਆ, ਆਮ ਆਦਮੀ ਪਾਰਟੀ 'ਚ ਸ਼ਾਮਲ ਹੋਈ, ਦੋ ਕੁ ਘੰਟੇ ਬਾਅਦ ਪਤਾ ਲੱਗ ਗਿਆ ਕਿ ਘਰ ਵਾਪਸੀ ਹੋ ਗਈ। ਸੁਣ ਕੇ ਕਈ ਵਾਰੀ ਹਾਸੀ ਵੀ ਆਉਂਦੀ ਇਹਨਾਂ ਗੱਲਾਂ ਤੋਂ। ਅੱਜ ਜਿਹੜੀਆਂ ਮੈਂ ਗੱਲਾਂ ਕਹੂੰਗਾ ਇਹ ਤੋਂ ਸੁਣ ਕੇ ਤੁਹਾਨੂੰ ਵੀ ਹਾਸੀ ਆਊਗੀ। ਜਿਹੜਾ ਇਹ ਮੁੱਦੇ ਹੀ ਇਹੋ ਜਿਹਾ ਅੱਜ ਦਾ ਜਿਹੜਾ ਮੁੱਦਾ ਕੀ ਆ ਕਿ ਵੱਡੀ ਖਬਰ ਇਹ ਆ ਕਿ ਸੂਤਰਾਂ ਦੇ ਹਵਾਲੇ ਤੋਂ ਸਾਨੂੰ ਇੱਕ ਵੱਡੀ ਖਬਰ ਮਿਲੀ ਆ। ਉਹ ਕੀ ਮਿਲੀ ਆ ਕਿ ਮਨਪ੍ਰੀਤ ਸਿੰਘ ਬਾਦਲ ਤੇ ਭਗਵੰਤ ਮਾਨ ਦੀਆਂ ਜੱਫੀਆਂ ਪੈ ਚੁੱਕੀਆਂ ਨੇ। ਇਹ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ। ਭਗਵੰਤ ਮਾਨ ਤੇ ਮਨਪ੍ਰੀਤ ਬਾਦਲ ਦੀਆਂ ਜੱਫੀਆਂ ਪੈ ਚੁੱਕੀਆਂ ਨੇ। ਚੰਡੀਗੜ੍ਹ ਦੇ ਵਿੱਚ ਕਹਿੰਦੇ ਆ ਕਿ ਇਹਨਾਂ ਦੀ ਜਿਹੜੀ ਆਪਸ 'ਚ ਮੁਲਾਕਾਤ ਹੋ ਗਈ। ਮੁਲਾਕਾਤ ਤੋਂ ਬਾਅਦ ਜਿਹੜਾ ਸਾਡੇ ਸੂਤਰਾਂ ਤੋਂ ਜਿਹੜੀ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਆਉਣ ਵਾਲੇ ਕੁਝ ਹੀ ਦਿਨਾਂ ਦੇ ਅੰਦਰ ਅੰਦਰ ਜਿਹੜਾ ਮਨਪ੍ਰੀਤ ਬਾਦਲ ਆਮ ਆਦਮੀ ਪਾਰਟੀ ਦੇ ਵਿੱਚ ਜਾ ਰਿਹਾ ਹੈਗਾ। ਇਹ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ। ਤੁਹਾਨੂੰ ਦੱਸ ਦਿੰਦੇ ਆ ਕਿ ਮਨਪ੍ਰੀਤ ਬਾਦਲ ਆਮ ਆਦਮੀ ਪਾਰਟੀ ਦੇ ਵਿੱਚ ਕਿਸੇ ਵੇਲੇ ਵੀ ਜਾ ਸਕਦਾ ਹੈਗਾ। ਹੁਣ ਤੁਹਾਨੂੰ ਮਨਪ੍ਰੀਤ ਬਾਦਲ ਦਾ ਜਿਹੜਾ ਇੱਕ ਇਤਿਹਾਸ ਦੱਸ ਦਈਏ। ਹੁਣ ਤੁਸੀਂ ਕਹੋਗੇ ਮਨਪ੍ਰੀਤ ਦਾ ਇਤਿਹਾਸ, ਇਹ ਵੀ ਹੈਗਾ ਗਾ। ਮਨਪ੍ਰੀਤ ਬਾਦਲ ਸੁਖਬੀਰ ਬਾਦਲ ਦਾ ਜਿਹੜਾ ਤਾਏ ਦਾ ਪੁੱਤ ਆ, ਸਾਰਿਆਂ ਨੂੰ ਪਤਾ ਕਿ ਪਹਿਲਾਂ ਕਾਫੀ ਟਾਈਮ ਇਹਨੇ ਅਕਾਲੀ ਦਲ ਬਾਦਲ ਦੇ ਵਿੱਚ ਰਿਹਾ, ਖਜ਼ਾਨਾ ਮੰਤਰੀ ਰਿਹਾ।
ਉਸ ਤੋਂ ਬਾਅਦ ਇਹਨਾਂ ਨੇ ਇੱਕ ਪਾਰਟੀ ਬਣਾ ਲਈ ਸੀ। ਉਧਰੋਂ ਜਦੋਂ ਸੁਖਬੀਰ ਬਾਦਲ ਨਾਲ ਖੜਕ ਪਈ, ਤੂੰ ਤੂੰ ਮੈਂ ਮੈਂ ਹੋ ਗਈ, ਤੇ ਉਸ ਤੋਂ ਬਾਅਦ ਇਹਨਾਂ ਨੇ ਇੱਕ ਪਾਰਟੀ ਬਣਾ ਲਈ ਸੀ, ਪੀਪੀ ਪਾਰਟੀ। ਉਸ ਤੋਂ ਬਾਅਦ ਤਾਂ ਉਹਦਾ ਪਤਾ ਹੀ ਸਾਰਿਆਂ ਨੂੰ ਵੀ ਪੀਪਣੀ ਵੱਜ ਗਈ ਸੀ। ਉਹਦੇ ਵਿੱਚ ਭਗਵੰਤ ਮਾਨ ਤੇ ਮਨਪ੍ਰੀਤ ਬਾਦਲ, ਚਰਨਜੀਤ ਬਰਾੜ, ਲੱਖਾ ਸਿਧਾਣਾ ਤੇ ਕੁਝ ਹੋਰ ਆਗੂ, ਤੇ ਇਹਨਾਂ ਨੇ ਜਾ ਕੇ ਖਟਕੜ ਕਲਾਂ ਦੇ ਵਿੱਚ ਜਾ ਕੇ ਸਹੁੰ ਖਾਧੀ ਸੀ ਕਿ ਅਸੀਂ ਇਸੇ ਪਾਰਟੀ ਦੇ ਤਹਿਤ ਲੜਾਂਗੇ। ਪਰ ਉਹ ਪਾਰਟੀ ਫਿਰ ਖੇਰੂ ਖੇਰੂ ਹੋ ਗਈ ਤੇ ਜਿਹੜਾ ਭਗਵੰਤ ਮਾਨ ਸੀ ਉਹ ਆਮ ਆਦਮੀ ਪਾਰਟੀ ਕੰਨੀ ਭੱਜ ਗਿਆ। ਮਨਪ੍ਰੀਤ ਬਾਦਲ ਜਿਹੜਾ ਉਹ ਦੋ ਹਜ਼ਾਰ ਬਾਈ ਦੇ ਵਿੱਚ ਕਾਂਗਰਸ ਕੰਨੀ ਭੱਜ ਗਿਆ। ਲੱਖਾ ਸਿਧਾਣਾ ਇਕੱਲਾ ਰਹਿ ਗਿਆ ਤੇ ਚਰਨ ਚਰਨਜੀਤ ਬਰਾੜ ਫੇਰ ਬਾਦਲ ਕੇ ਕੰਨੀ ਭੱਜ ਗਿਆ। ਜਿਹੜਾ ਚਰਨਜੀਤ ਬਰਾੜ ਆ ਉਹ ਵੀ ਇਸੇ ਪਾਰਟੀ ਦਾ ਹਿੱਸਾ ਸੀ, ਉਹ ਬਾਦਲ ਕਿਆਂ ਕੰਨੀ ਭੱਜ ਗਿਆ। ਤੇ ਅੱਜ ਵਾ ਬਾਦਲ ਕਿਆਂ ਤੋਂ ਫੇਰ ਆਕੀ ਹੋਇਆ ਪਿਆਗਾ। ਹੁਣ ਤੁਹਾਨੂੰ ਮੈਂ ਇਤਿਹਾਸ ਦੱਸਦਾ ਸੀ ਮਨਪ੍ਰੀਤ ਬਾਦਲ ਦਾ ਕਿ ਪਹਿਲਾਂ ਇਹ ਰਿਹਾ ਅਕਾਲੀ ਦਲ ਦੇ ਵਿੱਚ, ਫੇਰ ਬਣਾ ਲਈ ਇਹਨਾਂ ਨੇ ਆਪਦੀ ਪਾਰਟੀ ਪੀਪਣੀ ਪਾਰਟੀ, ਫਿਰ ਉਸ ਤੋਂ ਬਾਅਦ ਵਗ ਗਿਆ ਇਹ ਕਾਂਗਰਸ ਦੇ ਵਿੱਚ, ਉੱਥੇ ਵੀ ਦਾਲ ਨਾ ਗਲੀ, ਖਜ਼ਾਨਾ ਮੰਤਰੀ, ਪੀਪਾ ਮੰਤਰੀ ਕਹਿੰਦੇ ਬਣਾਤਾ ਇਹਨੂੰ। ਫਿਰ ਉੱਥੋਂ ਚਲੋ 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 ਹੌਲੀ ਹੌਲੀ ਚ ਭੱਜ ਗਿਆ ਬੀਜੇਪੀ ਦੇ ਵਿੱਚ। ਹੁਣ ਜਿੰਨੇ ਕਾਂਗਰਸ ਦੇ ਲੀਡਰ ਬੀਜੇਪੀ ਦੇ ਵਿੱਚ ਗਏ ਨੇ, ਇੱਕਾ ਦੁੱਕਾ ਨੂੰ ਛੱਡ ਕੇ ਬਹੁਤ ਜ਼ਿਆਦਾ ਗਏ ਨੇ। ਉਹ ਬੀਜੇਪੀ ਦੇ ਵਿੱਚ ਜਾ ਕੇ ਐਂ ਲੱਗਦਾ ਕਿ ਜਿਵੇਂ ਉਹ ਕੋਮਾ ਦੇ ਵਿੱਚ ਪਏ ਹੋਣ, ਜਿਵੇਂ ਮੋਦੀ ਨੇ ਕੋਈ ਜਾਂ ਮੁਰਗੀ ਖਾਨੀ ਆਪਾਂ ਪੋਲਟਰੀ ਫਾਰਮ ਖੋਲ੍ਹ ਲੈਂਦੇ ਹਾਂ, ਮੁਰਗਿਆਂ ਨੂੰ ਤਾੜ ਦਿੰਦੇ ਅੰਦਰ, ਮੁੜ ਕੇ ਫਿਰ ਉਹਨਾਂ ਨੂੰ ਬਾਤ ਨਹੀਂ ਪੁੱਛਦੇ, ਦਾਣੇ ਦੂਣੇ ਅੰਦਰ ਹੀ ਪਾਏ ਰਹਿੰਦੇ ਆ, ਉਹ ਦਿਸਦੇ ਘੱਟ ਹੀ ਆ। ਇਸ ਕਰਕੇ ਮੈਨੂੰ ਹੁਣ ਲੱਗਦਾ ਕਿ ਜਿੰਨੇ ਲੀਡਰ, ਜਿਵੇਂ ਹੁਣ ਪੰਜਾਬ ਦਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਗਿਆ ਸੀ, ਮੁੜ ਕੇ ਨਾ ਉਹਦਾ ਕੋਈ ਫੋਟੋ ਆਈ ਆ ਕਿਤੇ, ਨਾ ਉਹਦਾ ਕੋਈ ਬਿਆਨ ਆਇਆ, ਨਾ ਮਨਪ੍ਰੀਤ ਦਾ ਕੋਈ ਬਿਆਨ ਆਇਆ, ਨਾ ਇਹਦੀ ਕੋਈ ਤਸਵੀਰ ਆਈ ਆ ਸਾਹਮਣੇ। ਇੱਕ ਆਹ ਰਵਨੀਤ ਬਿੱਟੂ ਆ ਵੀ ਸਿੱਖਾਂ ਦੇ ਖਿਲਾਫ ਭੌਂਕਣ ਨੂੰ ਰੱਖਿਆ ਗਿਆ, ਇਹ ਹੁਣ ਰਾਜ ਸਭਾ ਦਾ ਮੈਂਬਰ ਬਣਾਤਾ, ਰਾਜਸਥਾਨ ਦਾ ਬਣਾਤਾ, ਇੱਧਰ ਬੰਗਲਾਦੇਸ਼ ਦਾ ਬਣਾ ਦਿੰਦੇ ਤਾਂ ਵਧੀਆ ਰਹਿੰਦੇ। ਤੇ ਇਹਨੂੰ ਚੱਕੀ ਫਿਰਦੇ ਆ, ਕਦੇ ਕਾਸੇ ਦਾ ਬਣਾ ਦਿੰਦੇ ਆ, ਕਦੇ ਕਾਸੇ ਦਾ ਬਣਾ ਦਿੰਦੇ ਆ, ਕਿਉਂਕਿ ਸਿੱਖਾਂ ਦੇ ਖਿਲਾਫ ਇਹ ਭੌਂਕਦਾ ਗਾ, ਸਿਰਫ ਇਸ ਕਰਕੇ।
ਹੁਣ ਸੁਖਬੀਰ ਆਪਣਾ ਮਨਪ੍ਰੀਤ ਬਾਦਲ ਤਾਂ ਇਸ ਤਰ੍ਹਾਂ ਗੇੜੇ ਲਾ ਰਿਹਾ ਕਿ ਜਿਵੇਂ ਛੋਟੇ ਜਵਾਕ ਨਹੀਂ ਹੁੰਦੇ, ਪਹਿਲਾਂ ਟ੍ਰੇਨ ਦੇ ਵਿੱਚ ਚੜ੍ਹ ਜਾਂਦੇ, ਪਹਿਲਾਂ ਪਹਿਲਾਂ ਜਿਹੜਾ ਉਹ ਟ੍ਰੇਨ ਦੇ ਵਿੱਚ ਕੋਈ ਚੜ੍ਹਿਆ ਨਹੀਂ ਹੁੰਦਾ, ਉਦੋਂ ਜਵਾਕਾਂ ਦਾ ਹੁੰਦਾ ਚਾਅ ਹੁੰਦਾ ਉਹਨਾਂ ਨੂੰ, ਕਦੇ ਉਸ ਡੱਬੇ ਦੇ ਵਿੱਚ ਨਿਕਲ ਜਾਂਦੇ ਸੀ, ਉਸ ਤੋਂ ਗਾਂਹ ਵਾਲੇ ਡੱਬੇ ਵਿੱਚ, ਫਿਰ ਗਾਂਹ ਵਾਲੇ ਡੱਬੇ ਵਿੱਚ, ਉੱਥੋਂ ਫੇਰ ਮੁੜ ਆਉਂਦੇ ਸੀ, ਵਾਪਸੀ ਫੇਰ ਆਉਂਦੇ ਆ ਜਾਂਦੇ ਸੀ, ਫੇਰ ਉੱਧਰ ਭੱਜ ਜਾਂਦੇ ਸੀ। ਇਹ ਹਾਲ ਮਨਪ੍ਰੀਤ ਦਾ ਹੋਇਆ ਪਿਆ ਗਾ। ਹੁਣ ਆਮ ਆਦਮੀ ਪਾਰਟੀ 'ਚ ਆ ਰਿਹਾ, ਫਿਰ ਗਾਂਹ ਲਈ ਕੋਈ ਹੋਰ ਪਾਰਟੀ ਆ ਜੂਗੀ, ਉੱਧਰ ਵਗ ਜੂਗਾ। ਰਹਿਣਾ ਕਹਿੰਦਾ ਮੈਂ ਇਹ ਮੰਤਰੀ, ਕਹਿੰਦਾ ਮੈਂ ਖਜ਼ਾਨਾ ਮੰਤਰੀ ਤੋਂ ਬਿਨਾਂ ਕਹਿੰਦਾ ਹੋਰ ਮੰਤਰੀ ਦਾ ਕੋਈ ਅਹੁਦਾ ਨਹੀਂ ਲੈਂਦਾ। ਕਹਿੰਦਾ ਇਹ ਪਤੰਦਰ ਜਿੱਥੇ ਜਾਂਦਾ ਗਾ ਸਭ ਕੁਛ ਮਾਂਜੀ ਤੁਰਿਆ ਜਾਂਦਾ ਗਾ, ਅਤੇ ਐਡਾ ਵੱਡਾ ਕੱਦ ਆ, ਅਤੇ ਕਹਿੰਦੇ ਹੁੰਦਾ ਜਿਹਦੇ ਪੱਲੇ ਵੱਡਾ ਕੱਦ ਹੋਵੇ ਉਹਦੇ ਪੱਲੇ ਕੁਝ ਘੱਟ ਹੀ ਹੁੰਦਾ ਗਾ। ਚਲੋ ਖੈਰ, ਹੁਣ ਆਪਾਂ ਅੱਗੇ ਗੱਲ ਕਰਦੇ ਸੀ। ਉਹ ਗੱਲ ਕੀ ਕਰਦੇ ਸੀ ਕਿ ਤੁਹਾਡੀ ਕਚਹਿਰੀ ਦੇ ਵਿੱਚ ਜਿਹੜਾ ਅੱਜ ਜਿਹੜਾ ਵੱਡਾ ਧਮਾਕਾ ਇਹ ਕੁਝ ਹੀ ਦਿਨਾਂ ਦੇ ਵਿੱਚ ਹੋਣ ਵਾਲਾ ਗਾ ਮਨਪ੍ਰੀਤ ਦਾ। ਚੰਡੀਗੜ੍ਹ ਦੇ ਵਿੱਚ ਇਹਨਾਂ ਦੀ ਮੀਟਿੰਗ ਹੋਈ ਆ ਭਗਵੰਤ ਮਾਨ ਤੇ ਆਪਾਂ ਆਪਣਾ ਮਨਪ੍ਰੀਤ ਬਾਦਲ ਦੀ। ਇਹ ਸੂਤਰ ਦੇ ਹਵਾਲਿਆਂ ਤੋਂ ਖਬਰ ਆ ਵੱਡੀ ਕਿ ਮੈਨੂੰ ਇੱਕ ਹੁਣ ਹੋਰ ਸੰਸਾ ਜਿਹਾ ਲੱਗਿਆ ਹੋਇਆ ਹੈਗਾ, ਸੰਸਾ ਕਹਿ ਲਓ ਇਹਨੂੰ, ਜੋ ਵੀ ਮਰਜ਼ੀ ਕਹਿ ਲਓ, ਕਿ ਜਿਹੜੇ ਹਾਲਾਤ ਸੁਖਬੀਰ ਬਾਦਲ ਦੇ ਨੇ, ਹੁਣ ਜਿਸ ਤਰ੍ਹਾਂ ਮਨਪ੍ਰੀਤ ਦਾ ਸੀ, ਮਨਪ੍ਰੀਤ ਦੇ ਇੱਕ ਇੱਕ ਕੇਸ ਪਿਆ ਸੀ। ਪਹਿਲਾਂ ਮਨਪ੍ਰੀਤ ਭਗਵੰਤ ਮਾਨ ਨੂੰ ਵੰਗਾਰਦਾ ਹੁੰਦਾ ਸੀ ਕਿ ਮੈਨੂੰ ਜਿਹੜਾ ਕੁਛ ਮਰਜ਼ੀ ਕਰ ਲਾ, ਮੈਂ ਡਰਨ ਵਾਲਾ ਨਹੀਂ, ਮੈਂ ਭੱਜਣ ਵਾਲਾ ਨਹੀਂ, ਮੈਂ ਇਸ ਤਰ੍ਹਾਂ। ਉਸ ਤੋਂ ਬਾਅਦ ਭਗਵੰਤ ਮਾਨ ਨੇ ਚਾਰ ਸੌ ਵੀਹ ਤੇ ਚਾਰ ਸੌ ਉੱਨੀ ਆਈ ਪੀ ਸੀ ਦੀ ਧਾਰਾ ਤਹਿਤ ਇੱਕ ਇਹਦੇ ਕੇਸ ਦਰਜ ਕਰਤਾ। ਫਿਰ ਭਗੌੜਾ ਰਿਹਾ ਕਾਫੀ ਟਾਈਮ, ਫਿਰ ਇਹਨੂੰ ਉੱਥੋਂ ਹਾਈ ਕੋਰਟ ਦੇ ਵਿੱਚ ਬੇਲ ਮਿਲ ਜਾਂਦੀ ਆ, ਫਿਰ ਇਹ ਸੁੱਖ ਦਾ ਸਾਹ ਲੈਂਦਾ ਗਾ। ਹੁਣ ਸ- ਕੁਝ ਅਫਸਰ ਜਾਂ ਸਾਡੇ ਸੂਤਰਾਂ ਤੋਂ ਇਹ ਪਤਾ ਲੱਗਿਆ ਕਿ ਜਿਹੜੇ ਚਲਾਨ ਦੇ ਵਿੱਚ ਆ ਉਹ ਕੇਸ ਕਾਫੀ ਜਿਹੜਾ ਹੈਵੀ ਕੇਸ ਆ, ਕਿ ਜਿਹੜਾ ਉਹ ਰਾਹ ਮੁਸ਼ਕਲ ਆ ਵੀ ਮਨਪ੍ਰੀਤ ਨੂੰ ਉਹਦੇ ਵਿੱਚ ਲੰਘਣਾ, ਹੋ ਸਕਦਾ ਕਿ ਇਸ ਕਰਕੇ ਆਮ ਆਦਮੀ ਪਾਰਟੀ ਦੇ ਵਿੱਚ ਗਿਆ ਹੋਵੇ। ਹੁਣ ਜੇਕਰ ਮਨਪ੍ਰੀਤ ਦਾ ਇਹ ਹਾਲ ਆ ਤੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਹੁਣ ਘੁਰਕੀ ਵੱਟੀ ਜਾਂਦਾ ਭਗਵੰਤ ਮਾਨ, ਕਿ ਜਿਹੜਾ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਉਹ ਪ੍ਰਦੀਪ ਕਲੇਰ ਨੇ ਖੁਲਾਸੇ ਕਰ ਦਿੱਤੇ, ਹੁਣ ਮਨਪ੍ਰੀਤ ਬਾਦਲ ਦਾ ਨਾਂ ਆ ਰਿਹਾ ਹੈਗਾ, ਹੋਰ ਆਗੂ ਨਾਂ ਆ ਰਿਹਾ, ਤੇ ਮੈਨੂੰ ਤਾਂ ਹੁਣ ਐਂ ਲੱਗਦਾ ਗਾ ਕਿਤੇ ਭਗਵੰਤ ਮਾਨ ਕੰਨ ਮਰੋੜ ਕੇ ਸੁਖਬੀਰ ਬਾਦਲ ਦਾ ਨਾਂ ਆਪਦੀ ਪਾਰਟੀ 'ਚ ਸ਼ਾਮਲ ਕਰ ਲਏ ਜਾਂ ਉਹਨੂੰ ਆਪ ਨਾ ਆਉਣਾ ਪੈ ਜੇ। ਇਹ ਵੀ ਲੋਕਾਂ ਦੀ ਚਰਚਾ ਹੈਗੀ, ਕਦੇ ਭਗਵੰਤ ਮਾਨ ਦਾ ਕੋਈ ਪਤਾ ਨਹੀਂ ਕਿਹੜੇ ਨੂੰ ਕੰਨ ਮਰੋੜ ਕੇ ਕਦੋਂ ਲਿਆਉਂਦਾ। ਕਦੇ ਉਦੋਂ ਉਦੋਂ ਹੀ ਪਤਾ ਲੱਗਦਾ ਜਦੋਂ ਧਮਾਕਾ ਪੈ ਜਾਂਦਾ ਵੀ ਹੈਂ ਆਹ ਪਾਰਟੀ 'ਚ ਆ ਗਿਆ, ਫਲਾਨਾ ਵੀ ਆਹ ਪਾਰਟੀ 'ਚ ਆ ਗਿਆ। ਕਿਉਂਕਿ ਕੁਝ ਦਿਨ ਪਹਿਲਾਂ ਇਹਨਾਂ ਦਾ ਇੱਕ ਜਿਹੜਾ ਐਮ ਐਲ ਏ ਸੀ, ਤਿੰਨ ਐਮ ਐਲ ਏ ਜਿੱਤੇ ਸੀ, ਇੱਕ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਿਆ, ਦੋ ਰਹਿ ਗਏ।
ਉਹ ਦੂਜੇ ਵੀ ਮੇਰੇ ਹਿਸਾਬ 'ਚ ਥੋੜ੍ਹਾ ਟਾਈਮ ਹੀ ਆ, ਉਹ ਵੀ ਉੱਧਰ ਹੀ ਜਾਣਗੇ। ਤੇ ਜਿਹੜਾ ਹੁਣ ਹਾਲ ਆ ਇਹ ਜਿਹੜਾ ਸੁਖਬੀਰ ਬਾਦਲ ਦਾ, ਕੰਨ ਮਰੋੜਨ ਵਾਲੀ ਆ ਭਗਵੰਤ ਮਾਨ। ਤੇ ਲੱਗਦਾ ਕਿ ਜਿਹੜੇ ਅੱਜ ਇਹ ਲਲਕਾਰੇ ਮਾਰਦਾ ਸਟੇਜਾਂ ਤੋਂ, ਮੈਂ ਡਰਦਾ ਨਹੀਂ, ਮੈਂ ਜੇਲ੍ਹਾਂ ਕੱਟੀਆਂ, ਮੇਰੇ ਪਿਓ ਨੇ ਜੇਲ੍ਹਾਂ ਕੱਟੀਆਂ, ਅਸੀਂ ਆਏ ਆ ਜੀ, ਅਸੀਂ ਅਕਾਲੀ ਦਲ ਨੇ ਵਾਹ ਕਰਤਾ। ਲਲਕਾਰੇ ਮਾਰਨੇ ਸੌਖੇ ਹੁੰਦੇ ਨੇ, ਪਰ ਜਦੋਂ ਜੇਲ੍ਹਾਂ ਦਾ ਡਰ ਸਤਾਉਂਦਾ ਨਾ, ਫਿਰ ਸਾਰੇ ਭੱਜੇ ਆਉਂਦੇ ਨੇ। ਅੱਛਾ, ਅੱਗੇ ਦੱਸਦਾ ਤੁਹਾਨੂੰ ਕਿ ਜਦੋਂ ਇਹ ਦੋ ਹਜ਼ਾਰ ਬਾਈ ਦੀ ਕਾਂਗਰਸ 'ਚ ਗਿਆ ਸੀ, ਤੁਹਾਨੂੰ ਦੱਸ ਦੱਸ ਦੱਸਿਆ ਗਿਆ ਪਹਿਲਾਂ ਕਿ ਉਸ ਤੋਂ ਬਾਅਦ ਇਹਦਾ ਜਿਹੜਾ ਸਾਰਾ ਕੁਛ ਜਿਹੜਾ ਤੰਤਰ ਮੰਤਰ ਜਿਹਾ ਫੇਲ ਹੋ ਗਿਆ ਸੀ। ਹੁਣ ਲੋਕ ਨੇ ਜਿਹੜੇ ਇਹਨਾਂ ਲੀਡਰਾਂ ਤੇ ਵਿਸ਼ਵਾਸ ਕਰਦੇ ਨੇ ਕਿ ਸਾਡੇ ਲੀਡਰ ਨੇ, ਇੱਕ ਆਪਣਾ ਨੁਮਾਇੰਦਾ ਚੁਣਦੇ ਨੇ ਕਿ ਸਾਡੇ ਇਹ ਵਿਕਾਸ ਕਰਨਗੇ, ਇਹ ਕੰਮ ਕਰਨਗੇ। ਤੇ ਪਰ ਜਦੋਂ ਇਹ ਲੀਡਰ ਲੋਕਾਂ ਨਾਲ ਵਿਸ਼ਵਾਸਘਾਤ ਕਰ ਜਾਂਦੇ ਆ, ਤੇ ਆਮ ਆਦਮੀ ਪਾਰਟੀ ਦੇ ਬੰਦਿਆਂ ਨੇ ਵੀ ਜਦੋਂ ਜਿੱਤੇ ਸੀ ਇੱਥੋਂ ਮਾਨਸਾ ਦੇ ਵਿੱਚ, ਉਹਨਾਂ ਨੇ ਵੀ ਵਿਸ਼ਵਾਸਘਾਤ ਕੀਤਾ ਸੀ ਲੋਕਾਂ ਦੇ ਨਾਲ, ਤੇ ਉਹ ਵੀ ਜਦੋਂ ਕਾਂਗਰਸ ਪਾਰਟੀ ਵਿੱਚ ਭੱਜ ਗਏ ਸੀ। ਤੇ ਇੱਕ ਜਿਹੜਾ ਮੰਤਰੀ ਬਣਾਇਆ ਸੀ ਉਹ ਤੇ ਭ੍ਰਿਸ਼ਟਾਚਾਰ ਦਾ ਜਿਹੜਾ ਦੋਸ਼ ਲੱਗ ਗਿਆ। ਮਾਨਸਾ ਦਾ ਤਾਂ ਬਸ ਖਤਮ ਖੇਡੇ ਆ। ਤੇ ਹੁਣ ਜਿਹੜਾ ਕਹਿਣ ਦਾ ਭਾਵ ਕਿ ਜਿਹੜਾ ਲੀਡਰਾਂ ਤੇ ਲੋਕਾਂ ਦਾ ਵਿਸ਼ਵਾਸ ਬਣਦਾ, ਉਹ ਲੋਕ ਵਿਸ਼ਵਾਸ ਨੂੰ ਕਾਇਮ ਰੱਖਦੇ ਨੇ, ਪਰ ਲੀਡਰ ਲੋਕਾਂ ਦੇ ਨਾਲ ਵਿਸ਼ਵਾਸਘਾਤ ਕਰ ਜਾਂਦੇ ਨੇ। ਹੁਣ ਲੀਡਰ ਲੋਕ ਲੀਡਰਾਂ ਤੇ ਕਿਹੜੇ ਤੇ ਵਿਸ਼ਵਾਸ ਕਰਨ? ਕਦੇ ਕੋਈ ਕਿੱਧਰ ਨੂੰ ਭੱਜ ਜਾਂਦਾ, ਕੋਈ ਕਿੱਧਰ ਨੂੰ ਭੱਜ ਜਾਂਦਾ, ਕੋਈ ਕਿੱਧਰ ਨੂੰ ਭੱਜ ਜਾਂਦਾ। ਇਹ ਤਾਂ ਇੱਕ ਕਾਨੂੰਨ ਬਣਾਉਣਾ ਚਾਹੀਦਾ, ਇਹ ਕਾਨੂੰਨ ਵੀ ਬਣਾਉਣਾ ਚਾਹੀਦਾ, ਜੇ ਕੋਈ ਲੀਡਰ ਵੀ, ਚਾਹੇ ਵਰਕਰਾਂ ਦੀ ਛੱਡੋ, ਜੇ ਕੋਈ ਲੀਡਰ ਇੱਕ ਦੂਜੇ ਪਾਰਟੀ 'ਚ ਭੱਜਦਾ, ਇਸ ਤੇ ਕਰੜਾ ਕਾਨੂੰਨ ਬਣਾਉਣਾ ਚਾਹੀਦਾ ਹੈਗਾ। ਜਦੋਂ ਇਹਨਾਂ ਦੇ ਕਰਦੇ ਆ ਘਟ ਘੁਟਾਲੇ, ਕਿਤੇ ਬੀਜੇਪੀ 'ਚ ਭੱਜ ਜਾਂਦੇ ਆ ਵੀ ਸਾਨੂੰ ਮੋਦੀ ਬਚਾ ਲੂਗਾ। ਜੋ ਉਦੋਂ ਪਤਾ ਲੱਗਦਾ ਵੀ ਉਹ ਨਹੀਂ ਬਚਾਉਂਦਾ, ਫਿਰ ਭਗਵੰਤ ਮਾਨ ਕੰਨੀ ਆ ਜਾਂਦੇ, ਮੁੱਖ ਮੰਤਰੀ ਪੰਜਾਬ ਦਾ, ਸਾਨੂੰ ਇਹ ਬਚਾ ਲੂਗਾ। ਇਹ ਚਲੋ ਕਹਿ ਦਿੰਦਾ ਵੀ ਚਲੋ ਯਾਰ ਕਰ ਲਾਂਗੇ, ਕਿਉਂਕਿ ਇਕੱਠੇ ਰਹੇ ਇਹ ਮਨਪ੍ਰੀਤ ਬਾਦਲ ਤੇ। ਤੇ ਫਿਰ ਇਹ ਕਿਤੇ ਨਾ ਕਿਤੇ ਜਿਹੜੇ ਪੰਜ ਸਾਲ ਨੇ ਇਹਨਾਂ ਦੇ ਐਂ ਕਿਨਾ ਟਪਾ ਲੈਂਦੇ ਨੇ, ਇਹ ਔਖੇ ਸੌਖੇ ਇਹ ਵੀ ਪੰਜ ਸਾਲ ਲੰਘਾ ਲੈਂਦੇ ਨੇ। ਉਹ ਤੋਂ ਬਾਅਦ ਕਿਸੇ ਦੀ ਹੋਰ ਘੁਰਕੀ ਆ ਜਾਂਦੀ ਆ, ਫਿਰ ਉਧਰ ਨੂੰ ਮੂੰਹ ਚੱਕ ਲੈਂਦੇ ਨੇ। ਕਹਿਣ ਦਾ ਭਾਵ ਕਿ ਇਹਨਾਂ ਲੀਡਰਾਂ ਦਾ ਕੋਈ ਸਟੈਂਡ ਨਹੀਂ, ਕੋਈ ਦੀਨ ਨਹੀਂ, ਕੋਈ ਧਰਮ ਨਹੀਂ, ਕੋਈ ਇਮਾਨ ਨਹੀਂ। ਮੈਂ ਪਹਿਲਾਂ ਕਿਹਾ ਕਿ ਲੋਕਾਂ ਨੂੰ ਜਿਹੜਾ ਸੁਚੇਤ ਹੋਣ ਦੀ ਲੋੜ ਆ। ਅਜੇ ਵੀ ਨਾ ਲੋਕ ਜਿੰਨਾ ਚਿਰ ਮਨਾਂ ਦੇ ਵਿੱਚ ਇਹਨਾਂ ਦੇ ਅਕਾਲੀ ਦਲ, ਕਾਂਗਰਸ, ਫਲਾਨਾ ਦਲ, ਧਮਕਾ ਦਲ ਨਹੀਂ ਨਿਕਲਦਾ, ਲੋਕ ਬੰਦੇ ਨੂੰ ਦੇਖ ਕੇ ਵੋਟ ਨਹੀਂ ਪਾਉਂਦੇ। ਪਰ ਬੰਦਾ ਵੀ ਇਹਦੇ ਵਿੱਚ ਕੀ ਵੜਿਆ, ਕਹਿੰਦੇ ਮੱਥੇ ਤੇ ਲਿਖਿਆ, ਕਿਹੜਾ ਬੰਦੇ ਦੇ ਕਿਹੜੇ ਮੱਥੇ ਤੇ ਲਿਖਿਆ, ਸਹੀ ਗੱਲ ਆ। ਪਰ ਬਥੇਰਿਆਂ ਨੂੰ ਚੁਣਿਆ ਗਾ, ਨਵੇਂ ਵੀ ਆਉਂਦੇ ਆ, ਉਹ ਉਹ ਤੋਂ ਵੱਡੇ ਗੱਪ ਮਾਰਦਾ, ਜਿਹੜਾ ਉਹ ਆਉਂਦਾ ਉਹ ਤੋਂ ਵੱਡੇ ਗੱਪ ਮਾਰਦਾ। ਪੰਜਾਬ ਦਾ ਤਾਂ ਹਾਲ ਜਿਹੜਾ ਇਹ ਇਸ ਵੇਲੇ ਡਾਵਾਂ ਡੋਲ ਹੀ ਆ।
ਗੱਲ ਕਰਦੇ ਸੀ ਹੁਣ ਆਪਾਂ ਮਨਪ੍ਰੀਤ ਬਾਦਲ ਦੀ, ਪੀਪਾ ਮੰਤਰੀ ਦੀ, ਤੇ ਇੱਕ ਪਾਸੇ ਧਮਕੀਆਂ ਦਿੰਦਾ ਗਾ ਤੇ ਇੱਕ ਪਾਸੇ ਹੁਣ ਝਾੜੂ ਫੜਨ ਵਾਲੇ ਆ, ਗਲ ਦੇ ਵਿੱਚ ਪੱਲਾ ਪੈਣ ਵਾਲੇ ਆ। ਤੇ ਹੁਣ ਖਬਰਾਂ ਸੁਰਖੀਆਂ ਕੀ ਬਣਨਗੀਆਂ ਖਬਰਾਂ ਦੀਆਂ, ਉਹ ਆਉਣ ਵਾਲਾ ਸਮਾਂ ਦੱਸੇਗਾ। ਤੇ ਲੋਕਾਂ ਨੂੰ ਵੀ ਸੁਚੇਤ ਹੋਣਾ ਚਾਹੀਦਾ ਕਿ ਜਿਹੜੇ ਲੀਡਰ ਨੇ, ਇਹੋ ਜਿਹੇ ਲੀਡਰ ਜਿਹੜੇ ਇੱਕ ਪਾਰਟੀ ਵਿੱਚ ਨਹੀਂ ਰਹਿੰਦੇ, ਸਤਾਰਾਂ ਦਿਨ ਪਾਰਟੀਆਂ ਬਦਲਤੀਆਂ। ਮੈਂ ਪਹਿਲਾਂ ਤੁਹਾਨੂੰ ਦੱਸ ਕੇ ਹਟਿਆ ਕਿ ਰੇਲ ਰੇਲ ਗੱਡੀ ਵਾਲਾ ਕੰਮ ਹੋਇਆ ਪਿਆ ਗਾ, ਡੱਬਿਆਂ ਵਾਲਾ, ਬੱਚਿਆਂ ਵਾਲਾ, ਤੇ ਸਤਾਰਾਂ ਤੇ ਨੇ ਪਾਰਟੀਆਂ ਬਦਲਤੀਆਂ। ਹੁਣ ਇਹਦੇ ਤੋਂ ਕੀ ਵਿਸ਼ਵਾਸ ਕਰੋਗੇ? ਭਗਵੰਤ ਮਾਨ ਵੀ ਇਹਨੂੰ ਖੂੰਜੇ ਲਾ ਕੇ ਛੱਡੂਗਾ, ਤੁਸੀਂ ਇਹ ਵੀ ਉਹ ਕਰ ਲਿਓ। ਪਰ ਇਹਨਾਂ ਲੋਕਾਂ ਨੂੰ ਕੀ, ਇਹਨਾਂ ਲੋਕਾਂ ਕੋਲੇ ਪੈਸਾ ਬਥੇਰਾ, ਜਾਇਦਾਦਾਂ ਬਥੇਰੀਆਂ ਨੇ, ਤੇ ਬਸ ਇਹ ਇੱਕ ਬੇਸ਼ਰਮ ਹੁੰਦੇ ਨੇ ਲੀਡਰ ਖਾਸ ਤੌਰ ਤੇ, ਇਹਨਾਂ ਨੂੰ ਕੋਈ ਵੱਡਾ ਮਾਇਨਾ ਨਹੀਂ ਰੱਖਦਾ ਕਿ ਇਹਨਾਂ ਨਾਲ ਕੋਈ ਵਾਪਰ ਗਈ ਘਟਨਾ ਨਾ ਵਾਪਰ ਗਈ। ਠੀਕ ਆ ਵੀ ਇਹਨਾਂ ਦਾ ਜਿਹੜਾ ਸੁੱਖ ਆਰਾਮ ਹੁੰਦਾ ਗਾ, ਜੇਲ੍ਹਾਂ ਇਹਨਾਂ ਤੋਂ ਨਹੀਂ ਕੱਟੀਆਂ ਜਾਂਦੀਆਂ, ਕਿਉਂ ਏਸੀਆਂ ਦੇ ਥੱਲੇ ਪੈਣ ਵਾਲੇ ਹੁੰਦੇ ਨੇ। ਇਸ ਕਰਕੇ ਹੁਣ ਜਿਹੜਾ ਮਨਪ੍ਰੀਤ ਬਾਦਲ ਆ, ਉਹ ਆਮ ਆਦਮੀ ਪਾਰਟੀ ਦਾ ਜਿਹੜਾ ਸ਼ਿੰਗਾਰ ਬਣ ਜਾ ਰਿਹਾ ਗਾ ਆਉਣ ਵਾਲੇ ਦਿਨਾਂ ਦੇ ਵਿੱਚ। ਤੁਸੀਂ ਇਹਦੀ ਜ਼ਰੂਰ ਉਡੀਕ ਕਰੋ ਤੇ ਆਪਣੇ ਕਮੈਂਟ ਜ਼ਰੂਰ ਲਿਖਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਤੁਸੀਂ ਵੇਖਦੇ ਰਹੋ PUNJABI VIRSA TV. ਮੈਂ ਹਾਂ ਮੱਖਣ ਸਿੰਘ ਉੱਭਾ।